ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। Bikram Singh Majithia ਦੇ ਦਫ਼ਤਰ ਦੇ ਉੱਤੇ ਤੇ ਘਰ ਦੇ ਉੱਤੇ ਹੁਣ ਵਿਜੀਲੈਂਸ ਟੀਮਾਂ ਸਬੂਤ ਇਕੱਠੀਆਂ ਕਰਨ ਡਈਆਂ ਸੀ। ਬੈਰੀਗੇਟ ਲਾ ਕੇ ਉਹਨੂੰ ਦਰਬੰਦ, ਉਹਦਾ ਰਸਤੇ ਬੰਦ ਕਰਕੇ ਤੇ ਸਬੂਤ ਇਕੱਠੇ ਕਰਨ ਡਏ ਸੀ, ਲੇਕਿਨ ਕੋਰਟ ਨੇ ਉਹਦੇ ਉੱਤੇ ਸਟੇ ਲੈ ਆਂਦਾ ਸੀ। ਉਹਨਾਂ ਨੇ, ਜਿਹੜੇ Bikram Singh Majithia ਦੇ ਵਕੀਲ ਸੀ, ਉਹਨਾਂ ਨੇ ਕੋਰਟ ਤੋਂ ਸਟੇ ਲੈ ਆਂਦਾ ਸੀ ਤੇ ਵਿਜੀਲੈਂਸ ਟੀਮਾਂ ਨੇ ਆਪਣਾ ਕੰਮ ਰੋਕ ਦਿੱਤਾ ਸੀ। ਲੇਕਿਨ ਹੁਣ ਦੁਬਾਰਾ ਫੇਰ ਕੋਰਟ ਨੇ ਆਰਡਰ ਦੇ ਦਿੱਤੇ ਹੈ ਉਹਨਾਂ ਦੇ ਘਰ ਦੀ ਤੇ ਉਹਨਾਂ ਦੇ ਦਫ਼ਤਰ ਦੀ ਚੈਕਿੰਗ ਵਾਸਤੇ। ਆਖਿਰ ਦੁਬਾਰਾ ਕੋਰਟ ਨੇ ਆਰਡਰ ਕਿਉਂ ਦਿੱਤੇ ਜਾਂ ਕਿਹਨੇ ਲੈ ਕੇ ਦਿੱਤੇ, ਇਹ ਆਪਾਂ ਅੱਜ ਦੀ ਵੀਡੀਓ 'ਚ ਜਾਣਨੇ। ਪਹਿਲਾਂ ਆਪਾਂ ਚੱਲ ਕੇ ਦੇਖ ਲੈਣੇ ਅੱਜ ਦੀ ਵੀਡੀਓ, ਫਿਰ ਕਰਨੇ ਇਸ ਤੇ ਵਿਚਾਰ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਦਾ ਇੱਕ ਵੱਡਾ ਐਕਸ਼ਨ ਦੁਬਾਰਾ Bikram Majithia ਤੇ। ਇੱਕ ਪਾਸੇ Bikram Majithia ਵੱਲੋਂ ਵਾਰ-ਵਾਰ ਗੁਹਾਰ ਲਗਾਈ ਜਾ ਰਹੀ ਹੈ, ਕਦੇ ਮੋਹਾਲੀ ਦੀ ਅਦਾਲਤ ਵਿੱਚ, ਕਦੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ ਕਿ ਮੈਂ ਨਿਰਦੋਸ਼ ਹਾਂ, ਮੈਂ ਬੇਕਸੂਰ ਹਾਂ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਜਿਹੜੇ ਕਹਿੰਦੇ ਸੀ ਤੇਰੀਆਂ ਚੀਕਾਂ ਕਢਵਾ ਦਿਆਂਗੇ, ਉਹਨਾਂ ਨੂੰ ਸ਼ਾਇਦ ਮੁੱਖ ਮੰਤਰੀ ਦੀ ਪਾਵਰ ਦਾ, ਸ਼ਕਤੀ ਦਾ ਨਹੀਂ ਪਤਾ। ਜਿਸ ਕਿਸੇ ਨੇ ਵੀ Bikram Majithia ਦੀਆਂ ਚੀਕਾਂ ਸੁਣਨੀਆਂ ਹੋਣ, ਉਹ ਨਾਭੇ ਦੀ ਨਵੀਂ ਜੇਲ੍ਹ ਦੇ ਵਿੱਚ ਚਲੇ ਜਾਣ, ਉਹਨਾਂ ਦੀਆਂ ਚਰੜ ਭੁੰਡੀਆਂ ਵੀ ਤੁਹਾਨੂੰ ਸੁਣਾਈ ਦੇਣਗੀਆਂ। ਕੱਲ੍ਹ ਕਾਰਵਾਈ ਰੋਕ ਦਿੱਤੀ ਗਈ ਸੀ, ਵਿੱਚ ਵਿਚਾਲੇ ਰੇਡ ਛੱਡਣੀ ਪਈ ਵਿਜੀਲੈਂਸ ਦੇ ਸਰਵ ਉੱਚ ਅਧਿਕਾਰੀਆਂ ਨੂੰ। ਇਸ ਦਾ ਖੁਲਾਸਾ ਸ਼੍ਰੋਮਣੀ ਅਕਾਲੀ ਦਲ ਦੇ ਸਪੋਕਸਮੈਨ ਅਤੇ Bikram Majithia ਦੇ ਵਕੀਲ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਨੇ ਕੀਤਾ ਸੀ। ਭਾਈ, ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਇਵੈਲੂਏਸ਼ਨ ਕੀਤੀ ਜਾ ਸਕਦੀ ਹੈ ਜਿਹੜੇ ਦਸਤਾਵੇਜ਼ 11 ਦਿਨਾਂ ਦੇ ਵਿੱਚ ਬਰਾਮਦ ਹੋਏ ਨੇ। ਦੱਸ ਦਈਏ ਕਿ 11 ਦਿਨ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮਾਲ ਮੰਤਰੀ Bikram Majithia ਰਿਮਾਂਡ ਤੇ ਰਹੇ। 11 ਦਿਨਾਂ ਦੇ ਵਿੱਚ ਦਿੱਲੀ ਲਿਜਾਇਆ ਗਿਆ, ਗੋਰਖਪੁਰ ਲਿਜਾਇਆ ਗਿਆ ਯੂਪੀ ਦੇ ਵਿੱਚ, ਹਰਿਆਣਾ ਦੇ ਵਿੱਚ, ਪੰਜਾਬ ਦੇ ਵਿੱਚ, ਸ਼ਿਮਲਾ ਅਤੇ ਹਿਮਾਚਲ, ਜਿੱਥੇ ਜਿੱਥੇ ਉਸ ਦੀ ਪ੍ਰਾਪਰਟੀ ਹੈ, ਜਿੱਥੇ ਜਿੱਥੇ ਉਸ ਦੀਆਂ ਇੰਡਸਟਰੀਆਂ ਹਨ, ਕਿਉਂਕਿ ਮਾਮਲਾ ਹੈ 540 ਕਰੋੜ ਦਾ, ਮਾਮਲਾ ਹੈ ਨਸ਼ਾ ਤਸਕਰੀ ਦਾ, ਮਾਮਲਾ ਹੈ ਸੱਤਾ ਅਤੇ ਪਿੰਦੀ ਦਾ। ਬੋਨੀ ਅਜਨਾਲਾ, ਤਲਬੀਰ ਗਿੱਲ, ਪੰਜਾਬ ਦੇ ਸਾਬਕਾ ਡੀਜੀਪੀ ਅਤੇ ਈਡੀ ਦੇ ਸਾਬਕਾ ਡਾਇਰੈਕਟਰ ਨਿਰੰਜਨ ਸਿੰਘ ਅਤੇ ਬਿੱਟੂ ਔਲਖ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ Bikram Majithia ਦਾ ਕਿ ਉਹਨਾਂ ਦਿਨਾਂ ਦੇ ਵਿੱਚ ਇਹਨਾਂ ਦੀ ਤੂਤੀ ਬੋਲਦੀ ਸੀ ਅਤੇ ਇਹਨਾਂ ਨੇ ਚੰਮ ਦੀਆਂ ਚਲਾਈਆਂ, ਖੂਬ ਨਸ਼ਾ ਵੇਚਿਆ। ਬੋਨੀ ਅਜਨਾਲਾ ਨੇ ਤਾਂ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਜਿਗਰ ਦੇ ਟੋਟੇ ਸੀ ਸੱਤਾ ਅਤੇ ਪਿੰਦੀ, ਜਿਹੜੇ ਇੰਟਰਨੈਸ਼ਨਲ ਡਰੱਗ ਤਸਕਰ ਹਨ।
ਕੱਲ੍ਹ ਅੱਧ ਵਿਚਕਾਰ ਜਿਹੜੀ ਰੋਕੀ ਗਈ, ਰੇਡ ਰੋਕੀ ਗਈ, ਫੋਲਾ ਫਾਲੀ ਰੋਕ ਦਿੱਤੀ ਸੀ, ਕਿਉਂਕਿ ਮੁਹਾਲੀ ਦੀ ਅਦਾਲਤ ਨੇ ਆਦੇਸ਼ ਦੇ ਦਿੱਤਾ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਨੂੰ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਕੱਚੀਆਂ ਗੋਲੀਆਂ ਨਹੀਂ ਖੇਡਦੇ। ਵਿਜੀਲੈਂਸ ਦੇ ਅਧਿਕਾਰੀਆਂ ਨੂੰ ਪਤਾ ਹੈ ਕਿਵੇਂ ਅਤੇ ਕਿੱਥੇ ਕਾਰਵਾਈ ਕਰਨੀ ਹੈ। ਫਿਰ ਦੁਬਾਰਾ ਰੇਡ ਕਰ ਦਿੱਤੀ ਗਈ ਹੈ Bikram Majithia ਦੀ ਰਿਹਾਇਸ਼ ਤੇ। ਛਾਪੇਮਾਰੀ ਕੀਤੀ ਜਾ ਰਹੀ ਹੈ ਜਿਹੜੇ ਗੁਪਤ ਟਿਕਾਣੇ ਸੀ Bikram Majithia ਦੇ, ਕਿਉਂਕਿ ਜਿਹੜੇ ਤੱਥ 11 ਦਿਨਾਂ ਦੇ ਰਿਮਾਂਡ ਦੇ ਵਿੱਚ ਇਕੱਠੇ ਕੀਤੇ ਗਏ, ਡਾਕੂਮੈਂਟ ਇਕੱਠੇ ਕੀਤੇ ਗਏ, ਜਾਇਦਾਦ ਦੇ ਹਵਾਲੇ ਇਕੱਠੇ ਕੀਤੇ ਗਏ, ਉਹਨਾਂ ਹਵਾਲਿਆਂ ਦੇ ਉੱਤੇ ਜਿਹੜਾ ਚੰਗੀ ਤਰ੍ਹਾਂ ਉਹਨਾਂ ਨੂੰ ਘੋਖਣ ਲਈ, ਭਾਫਣ ਲਈ ਦੁਬਾਰਾ ਫਿਰ ਬਾਈ ਕਾਰਵਾਈ ਕਰ ਰਹੀ ਹੈ। ਹਾਲਾਂਕਿ ਕੱਲ੍ਹ ਕਾਰਵਾਈ ਰੋਕ ਦਿੱਤੀ ਗਈ ਸੀ, ਲੇਕਿਨ ਅੱਜ ਫਿਰ ਪਰਮਿਸ਼ਨ ਮਿਲ ਗਈ ਹੈ ਵਿਜੀਲੈਂਸ ਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਨੂੰ। ਦੱਸਿਆ ਜਾ ਰਿਹਾ ਕਿ Bikram Majithia ਦੇ ਵਕੀਲ ਉਹਨਾਂ ਦੇ ਨਾਲ ਰਹਿਣਗੇ। Bikram Majithia ਦੇ ਵਕੀਲ ਦੀ ਮੌਜੂਦਗੀ ਦੇ ਵਿੱਚ ਅੱਜ ਜਿਹੜੀ ਜਾਂਚ ਹੋਈ ਹੈ, ਦੱਸਿਆ ਜਾ ਰਿਹਾ ਸੀ ਕਿ ਸਵੇਰ ਚੜ੍ਹਦਿਆਂ ਹੀ Bikram Majithia ਜਿਹੜੀ ਕਲੋਨੀ ਦੇ ਵਿੱਚ ਰਹਿੰਦੇ ਨੇ, ਉਸ ਕਲੋਨੀ ਦਾ ਨਾਮ ਹੈ ਗ੍ਰੀਨ ਐਵੈਨਿਊ ਕਲੋਨੀ, ਸ਼੍ਰੀ ਅੰਮ੍ਰਿਤਸਰ ਦੇ ਵਿੱਚ ਹੈ, ਹਲਕਾ ਮਜੀਠੇ ਦੇ ਵਿੱਚ ਦਫ਼ਤਰ ਹੈ। ਇਹਨਾਂ ਦੋਹਾਂ ਥਾਵਾਂ ਤੇ ਬੈਰੀਕੇਡ ਲਗਾ ਦਿੱਤੇ ਗਏ। ਪੰਜਾਬ ਪੁਲਿਸ ਜਿਹੜੀ ਹੈ ਚੱਪੇ ਚੱਪੇ ਤੇ ਤੈਨਾਤ ਹੋ ਗਈ ਅਤੇ ਜਿਹੜਾ ਹੈ ਲਗਾਤਾਰ ਜਿਹੜੀ ਫੋਲਾ ਫਾਲੀ ਕੀਤੀ, ਹੋਰ ਦਸਤਾਵੇਜ਼ ਜਿਹੜੇ ਨੇ ਵਿਜੀਲੈਂਸ ਨੂੰ ਮਿਲੇ ਨੇ। ਲੱਗਦਾ ਹੈ ਕਿ ਹੋਰ ਬੜੇ ਡੂੰਘੇ ਮਸਲੇ ਹੱਲ ਕਰਨ ਜਾ ਰਹੀ ਹੈ ਪੰਜਾਬ ਸਰਕਾਰ, ਕਿਉਂਕਿ ਪੰਜਾਬ ਸਰਕਾਰ ਅਤੇ ਵਿਜੀਲੈਂਸ ਦੇ ਅਧਿਕਾਰੀਆਂ ਨੇ ਠਾਣ ਲਈ ਹੈ ਕਿ ਹੁਣ Bikram Majithia ਨੂੰ ਨਿਕਲਣ ਨਹੀਂ ਦੇਣਾ। ਹਾਲਾਂਕਿ ਜੇਲ੍ਹ ਦੇ ਵਿੱਚ ਬੈਠੇ ਦੀਆਂ ਚੀਕਾਂ ਨਿਕਲ ਰਹੀਆਂ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੱਲ੍ਹ ਤੰਜ ਕੱਸਿਆ ਗਨੀਵ ਕੌਰ ਮਜੀਠੀਆ ਤੇ, 450 ਕਰੋੜ ਸਰਕਾਰ ਤੁਹਾਨੂੰ ਕਿਉਂ ਦੇਵੇਗੀ? ਜੇਕਰ ਤੁਸੀਂ ਕਮਾਇਆ ਹੈ, ਤੁਸੀਂ ਦੇਣੇ ਨੇ। ਜੇਕਰ ਉਹ ਸੱਚੀ ਹੁੰਦੀ, ਅੱਜ ਉਹ ਵਿਧਾਨ ਸਭਾ ਦੇ ਵਿੱਚ ਆਉਂਦੀ, ਉਹਨੂੰ ਦੱਸਦੇ ਕਿ ਤੁਹਾਡੇ ਹਸਬੈਂਡ ਨੇ ਰੱਜ ਕੇ ਚਿੱਟਾ ਵੇਚਿਆ ਤੇ ਆਮਦਨ ਤੋਂ ਵੱਧ ਜਾਇਦਾਦ ਬਣਾਈ। ਉਧਰ ਸਰ੍ਹਾਣੇ ਦੀ ਮੰਗ ਕੀਤੀ ਜਾ ਰਹੀ ਹੈ Bikram Majithia ਕੋਲੋਂ। ਉਹਨਾਂ ਨੇ ਕਿਹਾ ਕਿ ਜਿਹੜੀਆਂ ਸਹੂਲਤਾਂ ਆਮ ਕੈਦੀਆਂ ਨੂੰ ਦਿੱਤੀਆਂ ਜਾਂਦੀਆਂ ਨੇ, ਉਹੀ ਸਹੂਲਤਾਂ Bikram Majithia ਨੂੰ ਮਿਲਣਗੀਆਂ। ਹਾਲਾਂਕਿ ਕੋਰਟ ਨੇ ਕਿਹਾ ਹੈ ਕਿ ਔਰੰਜ ਸਿਕਿਉਰਿਟੀ ਦਾ ਪ੍ਰਬੰਧ ਕੀਤਾ ਜਾਵੇ, ਵੱਖਰੀ ਬੈਰਕ ਦਿੱਤੀ ਜਾਵੇ, ਵੱਖਰਾ ਕਮਰਾ ਦਿੱਤਾ ਜਾਵੇ, ਏਸੀ ਵਗੈਰਾ, ਬੈੱਡ ਵਗੈਰਾ, ਚੰਗਾ ਖਾਣਾ ਦਿੱਤਾ ਜਾਵੇ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਸਰ੍ਹਾਣਾ ਵੀ ਨਹੀਂ ਮਿਲਣਾ, ਆਮ ਕੈਦੀਆਂ ਦੀ ਤਰ੍ਹਾਂ ਉੱਥੇ ਸਮਾਂ ਸਪੈਂਡ ਕਰਨਾ ਪਵੇਗਾ। ਤੇ ਦੂਸਰੇ ਪਾਸੇ ਕਾਰਵਾਈ ਕਰ ਦਿੱਤੀ ਹੈ। ਹੋ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵਿਜੀਲੈਂਸ ਲੈ ਕੇ ਜਾਵੇ Bikram Majithia ਦੇ ਵਕੀਲ ਨੂੰ ਅਤੇ ਜਿਹੜੇ ਇਲਾਕਿਆਂ ਤੇ ਹਾਲੇ ਛਾਪੇਮਾਰੀ ਨਹੀਂ ਕੀਤੀ ਗਈ, ਜਿਹੜੇ ਗੁਪਤ ਟਿਕਾਣੇ ਦੱਸੇ ਜਾ ਰਹੇ ਨੇ Bikram Majithia ਦੇ, ਉੱਥੇ ਛਾਪੇਮਾਰੀ ਕਰੇ। ਯਾਨੀ ਕਿ ਗਨੀਵ ਕੌਰ ਮਜੀਠੀਆ, ਗਨੀਵ ਕੌਰ ਮਜੀਠੀਆ ਦੇ ਸੱਸ ਸਹੁਰਾ ਅਤੇ Bikram Majithia ਅਤੇ ਉਹਨਾਂ ਦੇ ਰਿਸ਼ਤੇਦਾਰਾਂ ਦੀਆਂ ਮੁਸੀਬਤਾਂ ਜਿਹੜੀਆਂ ਬਹੁਤ ਵੱਡੇ ਪੱਧਰ ਤੇ ਵਧਣਗੀਆਂ। ਵੱਖ-ਵੱਖ ਪੱਤਰਕਾਰਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਦੀ ਧਰਮ ਪਤਨੀ ਬੀਬਾ ਹਰਸਿਮਰਤ ਕੌਰ ਇਸ ਕਰਕੇ ਸਾਇਲੈਂਟ ਨੇ, ਉਹ ਨਾ ਹੋਵੇ ਕਿ ਸਾਡੇ ਉੱਤੇ ਕਾਰਵਾਈ ਹੋਵੇ, ਸਾਨੂੰ ਵਿਜੀਲੈਂਸ ਦੀਆਂ ਪੌੜੀਆਂ ਚੜ੍ਹਨਾ ਪਵੇ। ਇਸ ਕਰਕੇ ਇਹ ਦੋਨੋਂ ਜਿਹੜੇ ਸੁਖਬੀਰ ਸਿੰਘ ਬਾਦਲ ਅਤੇ ਬੀਬਾ ਬਿਲਕੁਲ ਸਾਇਲੈਂਟ ਨੇ, ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂ ਵੀ ਬਿਲਕੁਲ ਸਾਇਲੈਂਟ ਨੇ। ਕੱਲੀ ਭੱਜ ਧਰੁੱਕ ਕੀਤੀ ਜਾ ਰਹੀ ਹੈ, ਭੱਜ ਦੌੜ ਗਰੀਬ Bikram Majithia ਵੱਲੋਂ।
ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੇਖਿਆ ਕਿ ਵਿਕਰਮ ਸਿੰਘ ਮਜੀਠੀਆ ਦੇ ਘਰ ਤੇ ਦਫ਼ਤਰ ਦੀ ਵਿਜੀਲੈਂਸ ਟੀਮ ਚੈਕਿੰਗ ਕਰਦੀ ਪਈ ਸੀ, ਉੱਥੋਂ ਸਬੂਤ ਇਕੱਠੇ ਕਰਨ ਡਈ ਸੀ। ਲੇਕਿਨ ਵਿਕਰਮ ਸਿੰਘ ਮਜੀਠੀਆ ਦੇ ਜਿਹੜੇ ਵਕੀਲ ਸੀ, ਉਹਨਾਂ ਨੇ ਇਸ ਚੀਜ਼ ਨੂੰ ਜਾ ਕੇ ਪਟੀਸ਼ਨ ਦਾਇਰ ਕਰਕੇ ਰੋਕ ਦਿੱਤਾ ਸੀ, ਅਦਾਲਤ ਦੀ ਤਰਫੋਂ ਸਟੇ ਆਰਡਰ ਲੈਣ ਦਾ ਸੀ। ਲੇਕਿਨ ਬੈਰੀਕੇਡ ਕਿਉਂਕਿ ਲਾ ਕੇ ਬੰਦ ਕੀਤੇ ਹੋਏ ਸੀ, ਬਾਅਦ ਦੇ ਵਿੱਚ ਜਿਹੜੇ ਸਰਕਾਰੀ ਵਕੀਲ ਹੈ, ਉਹਨਾਂ ਨੇ ਹਾਈ ਕੋਰਟ ਦੇ ਕੋਲੋਂ ਦੁਬਾਰਾ ਫੇਰ ਇਸ ਚੀਜ਼ ਦੇ ਆਰਡਰ ਲੈ ਆਂਦੇ ਆ ਤੇ ਹੁਣ ਵਿਜੀਲੈਂਸ ਟੀਮਾਂ ਦੁਬਾਰਾ ਫੇਰ ਆਪਣੇ ਉਹ ਸਬੂਤ ਇਕੱਠੇ ਕਰਨ ਡਈਆਂ ਵਾ, ਕਿਉਂਕਿ ਜਿਹੜਾ 11 ਦਿਨ Bikram Singh Majithia ਰਿਮਾਂਡ ਦੇ ਉੱਤੇ ਰਿਹਾ ਸੀ, ਉਹਦੇ ਵਿੱਚ ਜਿਹੜੀਆਂ ਜਿਹੜੀਆਂ ਗੱਲਾਂ ਉਹ ਮੰਨੇ ਹੈ, ਹੁਣ ਉਹਨਾਂ ਦੇ ਉਹ ਸਬੂਤ ਇਕੱਠੇ ਕਰਨ ਡਏ ਵਿਜੀਲੈਂਸ ਟੀਮ ਵਾਲੇ। ਤੇ ਵਿਜੀਲੈਂਸ ਟੀਮ ਨੇ ਅਗਰ ਸਬੂਤ ਜਿਹੜੇ ਜਿਹੜੇ ਗੱਲਾਂ ਹੋਣ ਦੀਆਂ ਉਹਦੇ ਇਕੱਠੇ ਕਰ ਲਏ ਤੇ ਵਿਕਰਮ ਸਿੰਘ ਮਜੀਠੀਆ ਦਾ ਬਚਣਾ ਬਹੁਤ ਮੁਸ਼ਕਿਲ ਹੈ। ਨਾਲ ਨਾਲ ਇਹ ਵੀ ਕਿਹਾ ਜਾ ਰਿਹਾ ਕਿ ਵਿਕਰਮ ਸਿੰਘ ਮਜੀਠੀਆ ਦੀ ਜਿਹੜੀ ਘਰ ਵਾਲੀ ਹੈ, ਉਹ ਵੀ ਇਹਦੇ ਨਾਲ ਬੁਰੀ ਤਰ੍ਹਾਂ ਫਸ ਜਾਏਗੀ, ਕਿਉਂ ਕਿ ਸਾਰੀ ਸੰਪਤੀ, ਦੌਲਤ, ਜਾਇਦਾਦ ਜੋ ਕੁਛ ਵੀ ਹੈ, ਸਾਰਾ ਉਹਨਾਂ ਦੇ ਨਾਮ ਹੈ। ਤੇ ਹੁਣ ਵਿਜੀਲੈਂਸ ਟੀਮ ਦੀ ਕਾਰਵਾਈ ਦੇਖੋ ਕਿ ਕਿੱਥੋਂ ਤੀਕਰ ਕਰਦੇ ਆ ਉਹ, ਕਿੰਨੇ ਕੁ ਉਹਨਾਂ ਨੂੰ ਸਬੂਤ ਲੱਭਦੇ ਆ, ਕਿਉਂਕਿ ਵਿਕਰਮ ਸਿੰਘ ਮਜੀਠੀਆ ਨੂੰ ਜਦੋਂ ਅਦਾਲਤ 'ਚ ਪੇਸ਼ ਕਰਨਾ ਹੈ ਤੇ ਫਿਰ ਵਿਜੀਲੈਂਸ ਟੀਮ ਨੂੰ ਸਾਰੇ ਸਬੂਤ ਦਿਖਾਉਣੇ ਪੈਣੇ, ਕਿਉਂਕਿ ਅਗਰ ਸਬੂਤ ਨਾ ਹੋਣਗੇ ਤੇ ਵਿਕਰਮ ਸਿੰਘ ਮਜੀਠੀਆ ਬੇਗੁਨਾਹ ਹੋ ਜਾਏਗਾ, ਲੇਕਿਨ ਅਗਰ ਸਬੂਤ ਹੋਣਗੇ ਤੇ ਫਿਰ ਉਹਨਾਂ ਨੂੰ ਸਜ਼ਾ ਮਿਲੇਗੀ। ਕਿੰਨੀ ਸਜ਼ਾ ਮਿਲਦੀ ਹੈ, ਇਹ ਹੁਣ ਸਬੂਤਾਂ ਦੇ ਉੱਤੇ ਹੈ ਕਿ ਕਿਸ ਤਰ੍ਹਾਂ ਦੇ ਸਬੂਤ ਲੱਭਦੇ ਆ ਜਾਂ ਕਿੰਨਾ ਕੁ ਉਹਨਾਂ ਦਾ ਜੁਰਮ ਸਾਬਤ ਹੁੰਦਾ ਵਾ। ਬਾਕੀ ਵੀਰੋ, ਤੁਸੀਂ ਅੱਜ ਦੀ ਵੀਡੀਓ ਦੇਖੀ ਹੈ, ਤੁਹਾਡਾ ਇਸ ਬਾਰੇ ਕੀ ਖਿਆਲ ਹੈ? ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।